ਹਰ ਕੋਈ ਚਾਹੁੰਦਾ ਕਿ ਉਹਨਾਂ ਦੇ ਘਰ ਦੇ ਵਿੱਚੋਂ ਦੁੱਖ, ਦਰਦ, ਕਲੇਸ਼, ਲੜਾਈ ਝਗੜਾ, ਨੈਗੇਟਿਵਿਟੀ ਖਤਮ ਹੋ ਜਾਏ, ਪਰ ਇਹ ਘਟਣ ਦੀ ਬਜਾਏ ਦਿਨੋਂ ਦਿਨ ਵੱਧ ਰਹੀ ਹੈ। ਕਈ ਵਾਰੀ ਤਾਂ ਇਦਾਂ ਵੀ ਹੁੰਦਾ ਕਿ ਘਰ ਦੇ ਵਿੱਚ ਨਾ ਆਪਾਂ ਇੱਕ ਦੂਸਰੇ ਨੂੰ ਦੇਖ ਕੇ ਵੀ ਰਾਜੀ ਨਹੀਂ। ਜਿੰਨਾ ਮਰਜ਼ੀ ਆਪਾਂ ਪਾਠ ਪੂਜਾ ਕਰੀ ਜਾਈਏ, ਕੁਝ ਵੀ ਕਰੀ ਜਾਈਏ, ਆਪਾਂ ਫਿਰ ਵੀ ਕਹਿੰਦੇ ਵੀ ਹਰ ਟਾਈਮ ਨਾ ਮਨ ਦੁਖੀ ਰਹਿੰਦਾ ਹੈ, ਮਨ ਖਿਜਿਆ ਖਿਜਿਆ ਰਹਿੰਦਾ ਹੈਗਾ। ਕਦੇ ਵੀ ਕਿਸੇ ਵੀ ਚੀਜ਼ ਨੂੰ ਕੰਮ ਨਹੀਂ ਕਰ ਜੀ ਨਹੀਂ ਕਰਦਾ, ਜਿਵੇਂ ਆਪਾਂ ਨੂੰ ਹੁੰਦਾ ਵੀ ਅੰਦਰੋਂ ਨਾ ਮਨ ਨਹੀਂ ਕਰ ਰਿਹਾ ਕਿਸੇ ਵੀ ਕੰਮ ਨੂੰ। ਘਰ ਦੀ ਜਿਹੜੀ ਮੇਨ ਲక్ష్ਮੀ ਹੈ, ਜਿਹੜੀ ਔਰਤ ਹੈਗੀ, ਉਹਦੇ ਹੱਥ ਵਾਹਿਗੁਰੂ ਜੀ ਨੇ ਐਡੀ ਪਾਵਰ ਦਿੱਤੀ ਹੈਗੀ, ਉਹ ਸਵੇਰੇ ਅਗਰ ਛੋਟੇ ਛੋਟੇ ਕੰਮ ਕਰੇ ਨਾ ਤਾਂ ਆਪਣੇ ਘਰ ਦੀ ਸਾਰੀ ਗਰੀਬੀ, ਸਾਰੀ ਨੈਗੇਟਿਵਿਟੀ ਤੇ ਸਾਰਾ ਕਲੇਸ਼ ਖਤਮ ਕਰ ਸਕਦੀ ਹੈ। ਕਿਉਂਕਿ ਵਾਹਿਗੁਰੂ ਜੀ ਨੇ ਇੱਕ ਔਰਤ ਨੂੰ ਆਪਦਾ ਰੂਪ ਬਣਾ ਕੇ ਹੀ ਤੋਰਿਆ, ਕਿਉਂਕਿ ਜਦੋਂ ਮਾਂ ਬਣਦੀ ਹੈ ਨਾ ਇੱਕ ਔਰਤ, ਤਾਂ ਵਾਹਿਗੁਰੂ ਜੀ ਨੇ ਉਸ ਨੂੰ ਆਪਦਾ ਹੀ ਰੂਪ ਮੰਨਿਆ। ਤੇ ਅੱਜ ਜਿਹੜੀ ਵੀਡੀਓ ਹੈ ਨਾ, ਇਹ ਬਹੁਤ ਹੀ ਖਾਸ ਹੋਣ ਵਾਲੀ ਹੈ। ਤੁਸੀਂ ਨਾ ਲਗਾਤਾਰ ਇਸ ਚੀਜ਼ ਨੂੰ ਕਰਕੇ ਦੇਖਿਓ ਤੇ ਦੇਖਿਓ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਹੈਗੀ, ਜਿੰਨਾ ਵੀ ਕਲੇਸ਼ ਹੈ, ਜਿੰਨਾ ਵੀ ਲੜਾਈ ਝਗੜਾ ਹੈ ਤੁਹਾਡੇ ਧਨ ਦੀ ਹੈ ਨਾ, ਜਿੱਦਾਂ ਕਿ ਹੁੰਦਾ ਵੀ ਆਪਾਂ ਬਹੁਤ ਕਮਾਈ ਕਰਦੇ ਆ ਨਾ, ਪਤਾ ਨਹੀਂ ਵੀ ਕਿੱਧਰ ਹਵਾ ਵਾਂਗੂ ਉੱਡ ਜਾਂਦੀ ਹੈ ਤੇ ਕੁਝ ਵੀ ਬਚਤ ਨਹੀਂ ਆਪਣੇ ਘਰ ਦੇ ਵਿੱਚ ਰਹਿੰਦੀ। ਬਹੁਤ ਮਿਹਨਤ ਕਰਦੇ ਆ, ਕੋਹਲੂ ਦੇ ਬੈਲ ਵਾਂਗੂ ਆਪਾਂ ਕਹਿੰਦੇ ਵੀ ਆਪਾਂ ਕਮਾਉਂਦੇ ਥੱਕ ਗਏ ਵੀ, ਪਰ ਕੁਝ ਵੀ ਆਪਾਂ ਨੂੰ ਫਾਇਦਾ ਨਹੀਂ ਹੋ ਰਿਹਾ ਹੈਗਾ। ਤਾਂ ਇਹ ਕਿਉਂ ਨਹੀਂ ਹੋ ਰਿਹਾ? ਕਿਉਂਕਿ ਹਿੰਦੂ ਧਰਮ ਦੇ ਵਿੱਚ ਇਸ ਚੀਜ਼ ਦੀਆਂ ਮਾਨਤਾਵਾਂ ਬਹੁਤ ਜ਼ਿਆਦਾ ਨੇ। ਤੁਸੀਂ ਦੇਖਿਆ ਹੋਣਾ ਜਿਹੜੇ ਕਿ ਪੰਡਤ ਨੇ, ਬਾਣੀਏ ਨੇ, ਜਾਂ ਜਿਵੇਂ ਨਾ ਇਹ ਹੋਣਗੇ ਵੀ ਇਹਨਾਂ ਦਾ ਨਾ ਕਾਰੋਬਾਰ ਹੈ ਜਿਹੜਾ ਬਹੁਤ ਤਰੱਕੀ ਕਰਦਾ, ਕਿਉਂਕਿ ਇਹ ਆਪਣੇ ਧਰਮ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਆਪਣੇ ਧਰਮ ਦੇ ਵਿੱਚ ਸੰਪੂਰਨ ਰਹਿੰਦੇ ਨੇ। ਜਦੋਂ ਵੀ ਇਹਨਾਂ ਨੇ ਕੋਈ ਕੰਮ ਕਰਨਾ ਤਾਂ ਇਹ ਪੂਜਾ ਪਾਠ ਕਰਕੇ ਹੀ ਸ਼ੁਰੂ ਕਰਦੇ ਨੇ। ਤੇ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਇਹੀ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਵੀਹ ਵੀਹ ਤੀਹ ਤੀਹ ਕਿੱਲਿਆਂ ਦੇ ਮਾਲਕ ਹੋ ਕੇ ਵੀ ਜਿਹੜੇ ਜੱਟ ਜ਼ਿਮੀਂਦਾਰ ਨੇ, ਭੈਣ ਭਰਾ ਮੇਰੇ ਹਨਾ, ਜਿਹੜੇ ਕਿ ਕੰਮ ਕਰਦੇ ਹੈਗੇ, ਵੈਸੇ ਵੀ ਆਪਾਂ ਹਨਾ ਚਾਹੇ ਕੋਈ ਨੌਕਰੀ ਤੇ ਲੱਗਿਆ ਹੋਇਆ, ਕੋਈ ਮਜ਼ਦੂਰੀ ਕਰਦਾ, ਕੋਈ ਵੀ ਕਰਦਾ, ਆਪਾਂ ਅਕਸਰ ਦੇਖਦੇ ਹਾਂ ਵੀ ਦੁਕਾਨਦਾਰ ਦੇ ਚਾਹੇ ਛੋਟੀ ਜਿਹੀ ਦੁਕਾਨ ਹੈ ਹਨਾ, ਉਹ ਬੜਾ ਮਤਲਬ ਕਿ ਉਸੇ ਤੋਂ ਹੀ ਵੱਧਦਾ ਜਾ ਰਿਹਾ। ਤੁਸੀਂ ਚਾਹੇ ਜਿੰਨਾ ਮਰਜ਼ੀ ਪੈਸਾ ਲੈ ਕੇ ਦੁਕਾਨਦਾਰ ਕੋਲ ਚਲੇ ਜਾਇਓ ਵੀ ਸਾਨੂੰ ਆਹ ਚੀਜ਼ ਅਸੀਂ ਲੈਣੀ ਹੈ, ਜਲਦੀ ਦੇ ਦੇ, ਉਹ ਕਹੇਗਾ ਵੀ ਹਜੇ ਮੈਂ ਪੂਜਾ ਪਾਠ ਕਰ ਰਿਹਾ, ਜਿੰਨਾ ਚਿਰ ਮੈਂ ਪੂਜਾ ਪਾਠ ਨਹੀਂ ਕਰਦਾ ਓਨਾ ਚਿਰ ਮੈਂ ਤੁਹਾਨੂੰ ਨਹੀਂ ਦੇ ਸਕਦਾ, ਕਿਉਂਕਿ ਹਜੇ ਮੈਂ ਦੁਕਾਨ ਖੋਲ੍ਹੀ ਹੈ, ਹਜੇ ਮੈਂ ਪੂਜਾ ਪਾਠ ਕਰ ਰਿਹਾ, ਤੁਸੀਂ ਪੰਜ ਮਿੰਟ ਰੁਕੋ।
ਦੇਖੋ, ਧਰਮ ਸਾਰੇ ਹੀ ਸਤਿਕਾਰਯੋਗ ਨੇ, ਕੋਈ ਵੀ ਧਰਮ ਇਹ ਨਹੀਂ ਹੈਗਾ। ਹਰੇਕ ਧਰਮ ਦੇ ਵਿੱਚ ਤੁਸੀਂ ਨਾ ਹਿੰਦੂ ਧਰਮ ਦੇ ਜਿਹੜੀ ਆਪਣੀ ਰਮਾਇਣ, ਮਹਾਭਾਰਤ ਜੋ ਵੀ ਹੈਗੀਆਂ ਨੇ, ਤੇ ਆਪਣੀ ਮੁਸਲਿਮ ਧਰਮ ਦੀ ਕੁਰਾਨ ਸ਼ਰੀਫ ਹੈ ਨਾ, ਤੇ ਆਪਣਾ ਸਿੱਖ ਧਰਮ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਤੁਸੀਂ ਨਾ ਇਹਨਾਂ ਨੂੰ ਨਾ ਪੜ੍ਹ ਕੇ ਦੇਖਿਓ ਸਾਰਿਆਂ ਨੂੰ। ਸਾਰਿਆਂ ਦੇ ਵਿੱਚ ਵਾਹਿਗੁਰੂ ਜੀ ਨੇ, ਰੱਬ ਤਾਂ ਦੇਖੋ ਇੱਕ ਸੀ, ਠੀਕ ਹੈ, ਆਪਾਂ ਨੇ ਇੱਥੇ ਨਾ ਧਰਮਾਂ ਦੇ ਨਾਮ ਤੇ ਵੰਡੀਆਂ ਪਾ ਲੀਆਂ। ਹਰ ਇੱਕ ਦੇ ਵਿੱਚ ਗੀਤਾ ਦੇ ਵਿੱਚ ਤੁਸੀਂ ਦੇਖ ਲਿਓ ਉਹੀ ਸ਼ਲੋਕ ਲਿਖੇ ਨੇ, ਜਿਵੇਂ ਕਿ ਉਹਦੇ ਵਿੱਚ ਵੀ ਦੱਸਿਆ ਵੀ ਕਰਮ ਕਰੋ, ਇਸ ਤਰੀਕੇ ਨਾਲ ਪਾਪ ਨਾ ਕਰੋ, ਜੀਵਨ ਕਿਵੇਂ ਜਿਉਣਾ ਚਾਹੀਦਾ। ਉਸੇ ਤਰੀਕੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਆਪਾਂ ਨੂੰ ਦੱਸਿਆ ਗਿਆ, ਹਰ ਇੱਕ ਚੀਜ਼ ਦਾ ਆਪਾਂ ਨੂੰ ਸਵਾਲ ਦਾ ਹੱਲ ਮਿਲਦਾ। ਹਰ ਇੱਕ ਚੀਜ਼ ਜਿਹੜੀ ਕਿ ਆਪਾਂ ਬਾਹਰ ਜਾ ਕੇ ਜੋਤਸ਼ੀਆਂ ਪੰਡਤਾਂ ਹਨਾ, ਜਿਵੇਂ ਕਿ ਆਪਾਂ ਜਾਂਦੇ ਹਾਂ ਡੇਰਿਆਂ ਦੇ ਵਿੱਚ, ਪਖੰਡੀਆਂ ਕੋਲੇ ਜਾਂਦੇ ਹਾਂ, ਤੇ ਉਹ ਹਰ ਇੱਕ ਤੁਹਾਨੂੰ ਚੀਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਮਿਲਦੀ ਹੈ ਅਗਰ ਤੁਸੀਂ ਚਾਹੋ। ਕਿਉਂਕਿ ਕਹਿੰਦੇ ਨੇ ਘਰ ਦਾ ਜੋਗੀ ਜੋਗ ਨਾ, ਕਹਿੰਦੇ ਬਗਾਨਾ ਜੋਗੀ ਸਿੱਧ, ਪਿਓ ਪਿਓ ਨਹੀਂ ਹੈਗਾ, ਚਾਚਾ ਕਹਿੰਦੇ ਪਿਓ ਬਣਾਉਣ ਨੂੰ ਤੁਰੇ ਫਿਰਦੇ ਆਪਾਂ ਹਨਾ। ਤੇ ਇਸ ਤਰੀਕੇ ਦੇ ਨਾਲ ਥੋੜਾ ਜਿਹਾ ਸੰਭਲ ਜੋ, ਨਹੀਂ ਤਾਂ ਫਿਰ ਆਉਣ ਵਾਲਾ ਸਮਾਂ ਤੁਸੀਂ ਦੇਖ ਹੀ ਰਹੇ ਹੋ। ਹਰ ਇੱਕ ਥਾਵੇਂ ਜਿਹੜੇ ਵੀ ਆਪਣੇ ਧਰਮਾਂ ਦੇ ਪ੍ਰਚਾਰਕ ਬਣੇ ਬੈਠੇ ਨੇ, ਹਰ ਇੱਕ ਦਾ ਤੁਹਾਨੂੰ ਪਤਾ ਜਦੋਂ ਪਰਦਾ ਖੁੱਲਦਾ ਵਿੱਚੋਂ ਕੀ ਨਿਕਲ ਰਿਹਾ ਹੈਗਾ। ਸੰਭਲ ਜੋ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਦੀ ਆਉਣ ਵਾਲੀ ਪੀੜ੍ਹੀ ਨੂੰ ਸੰਭਾਲ ਲਓ। ਤੇ ਕਰਨਾ ਕੀ ਹੈ, ਦੇਖੋ ਇਸ ਤਰੀਕੇ ਦੇ ਨਾਲ ਤੁਹਾਡੇ ਘਰ ਦੇ ਵਿੱਚ ਸਰੋਵਰ ਦਾ ਜਲ ਪਿਆ ਜਾਂ ਗੰਗਾ ਜਲ ਪਿਆ ਹੈਗਾ ਹਨਾ, ਜਿਹੜਾ ਕਿ ਮੈਂ ਅਕਸਰ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਪਾਠ ਕਰਨ ਵੇਲੇ ਤੁਸੀਂ ਜਲ ਰੱਖੋ ਤੇ ਘਰ ਦੇ ਵਿੱਚ ਸਿੱਟਾ। ਦੇਖੋ ਉਹਦੇ ਵਿੱਚੋਂ ਜਿੰਨਾ ਮੈਂ ਦੱਸਦੀ ਹਾਂ ਉਹਦੇ ਵਿੱਚੋਂ ਵੀਡੀਓ ਚਾਹੇ ਮੇਰੀ ਹਜ਼ਾਰਾਂ ਭੈਣ ਭਰਾ ਦੇਖਦੇ ਆ, ਪਰ ਉਹਦੇ ਵਿੱਚੋਂ ਕਰਦੇ ਇੱਕ ਦੋ ਹੋਣਗੇ, ਜਿਹੜੇ ਕਰਦੇ ਆ ਉਹਨਾਂ ਨੂੰ ਫਲ ਵੀ ਮਿਲਦਾ, ਉਹਨਾਂ ਦੇ ਕਮੈਂਟ ਵੀ ਆਉਂਦੇ ਆ। ਕਈ ਭੈਣ ਭਰਾ ਮੈਨੂੰ ਅਕਸਰ ਹਨਾ ਮਿਲਦੇ ਵੀ ਨੇ, ਜਿੱਦਾਂ ਕਿ ਕੋਈ ਵਧੀਆ ਕਿਤੇ ਜਾਂਦੇ ਆਗੇ, ਕਈ ਵਾਰੀ ਰਿਸ਼ਤੇਦਾਰੀ ਚੋਂ ਹੀ ਕੋਈ ਇਦਾਂ ਦਾ ਫੋਲੋਅਰਸ ਮਿਲ ਜਾਂਦਾ ਹੈਗਾ, ਜਿਹੜੇ ਕਿ ਕਹਿੰਦੇ ਨੇ ਵੀ ਦੀ ਭੈਣ ਸਾਡਾ ਨਾ ਜੀਵਨ ਬਦਲ ਗਿਆ, ਵਾਹਿਗੁਰੂ ਜੀ ਤੇ ਸਾਡਾ ਭਰੋਸਾ ਬਹੁਤ ਹੋ ਗਿਆ, ਜਾਂ ਸਾਨੂੰ ਨਾ ਜੀਵਨ ਤੋਂ ਇੰਨੀ ਜ਼ਿੰਦਗੀ ਤੋਂ ਅੱਕੇ ਪਏ ਸੀਗੇ। ਇੱਕ ਮੇਰੇ ਬਹੁਤ ਹੀ ਪਿਆਰੇ ਹਨਾ ਫੋਲੋਅਰਸ ਨੇਗੇ, ਭੈਣ ਨੇਗੇ, ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਨਾ ਕੋਈ ਵੀ ਪੁਰਸ਼ ਨਹੀਂ ਰਿਹਾ, ਸਾਰਿਆਂ ਦੀ ਡੈਥ ਹੋ ਚੁੱਕੀ ਹੈ। ਪਰ ਉਹ ਜਦੋਂ ਮੈਨੂੰ ਮਿਲੇ ਨਾ ਤੇ ਉਹ ਕਹਿੰਦੇ ਵੀ ਦੀਦੀ ਜਦੋਂ ਤਾਂ ਅਸੀਂ ਤੁਹਾਡੀਆਂ ਵੀਡੀਓ ਦੇਖ ਲਾਂਗੇ, ਮੈਂ ਕਦੇ ਵੀ ਤੁਹਾਡੀ ਕੋਈ ਵੀਡੀਓ ਮਿਸ ਨਹੀਂ ਕੀਤੀ, ਤੇ ਮੇਰਾ ਨਾ ਬਹੁਤ ਜ਼ਿਆਦਾ ਸਾਡਾ ਜੀਵਨ ਬਦਲਿਆ ਤੇ ਬਹੁਤ ਜ਼ਿਆਦਾ ਵਾਹਿਗੁਰੂ ਜੀ ਨੇ ਨਾ ਘਰ ਦੇ ਵਿੱਚ ਵਾਧਾ ਵੀ ਕੀਤਾ ਤੇ ਵਾਹਿਗੁਰੂ ਜੀ ਤੇ ਵਿਸ਼ਵਾਸ ਵੀ ਹੋਇਆਗਾ ਕਿ ਹਾਂ ਵਾਹਿਗੁਰੂ ਜੀ ਜੋ ਚਾਹਣ ਉਹ ਕਰ ਸਕਦੇ ਨੇ। ਤੇ ਕਰਨਾ ਕੀ ਹੈ, ਤੁਸੀਂ ਨੇ ਸਵੇਰੇ ਉੱਠਣਾ, ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਉੱਠ ਕੇ ਪਹਿਲਾਂ ਵਾਹਿਗੁਰੂ ਜੀ ਅੱਗੇ ਖੜੇ ਹੋ ਕੇ ਅਰਦਾਸ ਕਰਨੀ ਹੈ। ਅਰਦਾਸ ਕਰਕੇ ਕਿ ਵਾਹਿਗੁਰੂ ਜੀ ਦਿਨ ਆਇਆ, ਖੁਸ਼ੀਆਂ ਖੇੜਿਆਂ ਦਾ ਬਤੀਤ ਕਰਵਾਉਣਾ, ਜਿਹੜੇ ਵੀ ਮਤ ਮਤਭੇਦ ਨੇ, ਜਿਹੜੇ ਵੀ ਸਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ, ਜਿਹੜੇ ਵੀ ਸਾਡੇ ਘਰ ਦੇ ਵਿੱਚ ਕੀਤਾ ਕਰਾਇਆ, ਜਿਹੜਾ ਵੀ ਸਾਡੇ ਮਾੜੇ ਕਰਮਾਂ ਕਰਕੇ ਅਸੀਂ ਪਿੱਛੇ ਜਾ ਰਹੇ ਹਾਂ, ਪਿਤਾ ਜੀ ਕਿਰਪਾ ਕਰੋ, ਸਾਡੀ ਕਮਾਈ ਦੇ ਵਿੱਚ ਬਰਕਤਾਂ ਪਾਵੋ। ਤੂੰ ਸਾਡੇ ਕਿਤੇ ਤਸਵੀਰਾਂ ਰੱਖੀਆਂ ਹੋਈਆਂ ਨੇ, ਹਿੰਦੂ ਧਰਮ ਨੂੰ ਮੰਨਦੇ ਹੋ, ਦੇਖੋ ਮੰਦਿਰ ਬਣਾਇਆ ਹੋਇਆ ਹੈ, ਮੁਸਲਿਮ ਧਰਮ ਨੂੰ ਮੰਨਦੇ ਹੋ, ਤੁਹਾਡੀ ਕੁਰਾਨ ਰੱਖੀ ਹੋਈ ਹੈ, ਤਾਂ ਤੁਸੀਂ ਉੱਥੇ ਖੜ ਕੇ ਨਾ ਅਰਦਾਸ ਕਰਨੀ ਹੈ।
ਅਰਦਾਸ ਕਰਨ ਤੋਂ ਬਾਅਦ ਤੁਸੀਂ ਨੇ ਘੱਟੋ ਘੱਟ ਇੱਕ ਸੌ ਇੱਕ ਵਾਰੀ ਜਿਵੇਂ ਕਿ ਵਾਹਿਗੁਰੂ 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 ਸਿਮਰਨ ਕਰਨਾ, ਰਾਮ ਰਾਮ ਦਾ ਸਿਮਰਨ ਕਰਨਾ, ਜੋ ਵੀ ਮੁਸਲਿਮ ਧਰਮ ਦੇ ਵਿੱਚ ਹਨਾ ਕਰਦੇ ਤੇ ਤੁਸੀਂ ਉਹ ਕਰਨਾ। ਉਸ ਤੋਂ ਬਾਅਦ ਫਿਰ ਤੁਸੀਂ ਨੇ ਉੱਠਣਾ, ਉੱਠ ਕੇ ਤੁਸੀਂ ਨੇ ਥੋੜਾ ਜਿਹਾ ਗਲਾਸ ਦੇ ਵਿੱਚ ਆਮ ਪਾਣੀ ਪਾ ਲੈਣਾ ਤੇ ਥੋੜਾ ਜਿਹਾ ਤੁਹਾਡੇ ਕੋਲੇ ਕਿਸੇ ਸਰੋਵਰ ਦਾ ਜਲ ਪਿਆ ਜਾਂ ਗੰਗਾ ਜਲ ਪਿਆ, ਉਹਦਾ ਇੱਕ ਢੱਕਣ ਪਾ ਕੇ ਨਾ ਸਾਰੇ ਘਰ ਦੇ ਵਿੱਚ ਸਿੱਟਾ ਦੇਣਾ। ਉਸ ਤੋਂ ਬਾਅਦ ਦੇਖੋ, ਇਸ਼ਨਾਨ ਪਹਿਲਾਂ ਕਰ ਲੈਣਾ, ਚਾਹੇ ਨਹੀਂ ਵੀ ਹੁੰਦਾ ਇਸ਼ਨਾਨ ਤਾਂ ਮੂੰਹ ਹੱਥ ਧੋ ਲਓ ਤੁਸੀਂ, ਤਾਂ ਤੁਸੀਂ ਇਹ ਕੰਮ ਜ਼ਰੂਰ ਕਰਨਾ। ਉਸ ਤੋਂ ਬਾਅਦ ਜਦੋਂ ਤੁਸੀਂ ਆਪਦਾ ਚਾਹ ਪਾਣੀ ਬਣਾਉਣਾ ਹੈ ਨਾ, ਤਾਂ ਚਾਹ ਪਾਣੀ ਬਣਾਉਣ ਵੇਲੇ ਉਸ ਟਾਈਮ ਵੀ ਤੁਸੀਂ ਵਾਹਿਗੁਰੂ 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 ਦਾ ਸਿਮਰਨ ਕਰਨਾ। ਜਦੋਂ ਤੁਸੀਂ ਚਾਹ ਫੜਾਉਣ ਜਾਣੀ ਹੈ, ਉਸ ਟਾਈਮ ਵੀ ਤੁਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਤਾਂ ਤੁਸੀਂ ਫਤਿਹ ਬੁਲਾਉਣੀ ਹੈ, ਹਿੰਦੂ ਧਰਮ ਨੂੰ ਮੰਨਦੇ ਤੁਸੀਂ ਰਾਮ ਰਾਮ ਬੁਲਾਉਣੀ ਹੈ। ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਜਿਨ੍ਹਾਂ ਨੂੰ ਵੀ ਤੁਸੀਂ ਚਾਹ ਦੇਣੀ ਹੈ ਨਾ, ਤੇ ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਕਹਿਣਾ, ਪੁੱਤਰ ਜੀ ਉੱਠੋ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਨਾ ਲਗਾਤਾਰ ਇਕਤਾਲੀ ਦਿਨ ਇਸ ਚੀਜ਼ ਨੂੰ ਕਰਕੇ ਦੇਖਿਓ, ਤੁਹਾਡੇ ਘਰ ਦੇ ਵਿੱਚ ਬਰਕਤਾਂ, ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ, ਤੁਹਾਡੇ ਘਰ ਦਾ ਕਲੇਸ਼, ਤੁਹਾਡੇ ਘਰ ਦੇ ਵਿੱਚ ਜਿਸ ਚੀਜ਼ ਨੂੰ ਤੁਸੀਂ ਚਾਹੁੰਦੇ ਹੋ ਵੀ ਸਾਡੇ ਘਰੇ ਹੋਵੇ, ਕੋਈ ਨੌਕਰੀ ਕੁਛ ਵੀ ਤੁਹਾਡੇ ਲਾ ਲਓ ਵੀ ਹੋਵੇ, ਤਾਂ ਦੇਖਿਓ ਤੁਹਾਡੇ ਘਰ ਦੀ ਨੈਗੇਟਿਵਿਟੀ ਕਿਵੇਂ ਖਤਮ ਹੁੰਦੀ ਹੈ ਤੇ ਪੋਜ਼ਿਟਿਵਿਟੀ ਕਿਵੇਂ ਆਉਂਦੀ ਹੈ। ਤੇ ਉਸ ਤੋਂ ਬਾਅਦ ਜਾ ਕੇ ਤੁਸੀਂ ਨੇ ਗੇਟ ਦੇ ਉੱਪਰ, ਹਿੰਦੂ ਧਰਮ ਦੇ ਵਿੱਚ ਬਹੁਤ ਮਹਾਨਤਾ ਹੈ ਕਿ ਜਿਵੇਂ ਸੂਰਜ ਨੂੰ ਜਲ ਦੇਣਾ, ਠੀਕ ਹੈ। ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਆਪਾਂ ਸੂਰਜ ਨੂੰ ਜਲ ਤਾਂ ਦਿੰਦੇ ਹਾਂ ਪਰ ਆਪਾਂ ਮੰਨਦੇ ਹੈ ਨਹੀਂ। ਤੁਹਾਨੂੰ ਪਤਾ ਵੀ ਜਦੋਂ ਪੰਡਤਾਂ ਦੇ ਨਾਲ ਗੁਰੂ ਸਾਹਿਬ ਜੀ ਦੀ ਗੰਗਾ ਤੇ ਹੋਇਆ ਸੀਗਾ ਵੀ ਹਾਂ ਤੁਸੀਂ ਮੱਕੇ ਮਦੀਨੇ ਗਏ ਸੀ, ਗੁਰੂ ਸਾਹਿਬ ਬਹੁਤ ਥਾਵੇਂ ਗਏ ਆ ਨਾ, ਵੀ ਇਸ ਤਰੀਕੇ ਨਾਲ ਉਹਨਾਂ ਨੇ ਕਿਹਾ ਸੀਗਾ ਵੀ ਆਪਦੇ ਅੰਦਰੋਂ ਜੋਤ ਜਗਾਓ, ਆਪਦੇ ਅੰਦਰੋਂ, ਜਿਵੇਂ ਕਿ ਸੂਰਜ ਨੂੰ ਪਾਣੀ ਦੇਣ ਦਾ ਕੀ ਫਾਇਦਾ ਜਦ ਤੁਹਾਡੇ ਅੰਦਰ ਤਾਂ ਕਪਟ ਭਰਿਆ ਪਿਆ, ਵੀ ਪਹਿਲਾਂ ਆਪਦੇ ਅੰਦਰੋਂ ਆਪਦਾ ਮਨ ਸਾਫ਼ ਕਰੋ। ਤਾਂ ਤੁਸੀਂ ਕਰਨਾ ਕੀ ਹੈਗਾ ਹਨਾ, ਸਵੇਰੇ ਆਪਣੇ ਜਾ ਕੇ ਭੈਣਾਂ ਗੇਟਾਂ ਤੇ ਪਹਿਲਾਂ ਝਾੜੂ ਮਾਰੋ, ਜਿਹੜਾ ਮੇਨ ਦਰਵਾਜ਼ਾ ਤੁਹਾਡਾ। ਮੇਨ ਦਰਵਾਜ਼ੇ ਤੇ ਝਾੜੂ ਮਾਰਨ ਦਾ ਮਤਲਬ ਕਹਿੰਦੇ ਇੱਕ ਬਸਦੇ ਘਰਾਂ ਦੀ ਨਿਸ਼ਾਨੀ ਹੈ। ਕਹਿੰਦੇ ਜਿਸ ਘਰ ਦੀ ਲਕਸ਼ਮੀ ਸਵੇਰੇ ਉੱਠ ਕੇ ਔਰਤ ਨੂੰ ਹਨਾ ਮੰਨਿਆ ਗਿਆ ਕਿ ਜਿਸ ਘਰ ਦੀ ਗ੍ਰਹਿਣੀ ਸਵੇਰੇ ਉੱਠ ਕੇ ਆਪਦਾ ਮੇਨ ਗੇਟ ਤੇ ਸਫਾਈ ਕਰਕੇ ਤੇ ਤੁਸੀਂ ਉੱਥੇ ਆਪਣੀ ਦੇਹਲੀ ਨੂੰ ਧੋਵੋ ਪਾਣੀ ਦੇ ਨਾਲ, ਤੇ ਆਪਣੇ ਹਨਾ ਆਮ ਹਿੰਦੂ ਧਰਮ ਦੀਆਂ ਔਰਤਾਂ ਨੂੰ ਤੁਸੀਂ ਦੇਖਿਓ ਗੇਟਾਂ ਤੇ ਪਾਣੀ ਪਾਉਣਗੀਆਂ, ਉਹਨਾਂ ਦੇ ਹਨਾ ਨਿਸ਼ਾਨ ਵੀ ਬਣਾਏ ਹੁੰਦੇ ਨੇ। ਸਿਰਫ ਇਹ ਦਾ ਮਤਲਬ ਇਹ ਹੁੰਦਾ ਹੈ ਕਿ ਆਪਾਂ ਨੂੰ ਇਹ ਕੰਮ ਕਰਨ ਦੇ ਨਾਲ ਆਪਾਂ ਨੂੰ ਰੱਬ ਯਾਦ ਆ ਜਾਂਦਾ, ਆਪਾਂ ਨੂੰ ਵਾਹਿਗੁਰੂ ਦਾ ਸਿਮਰਨ ਯਾਦ ਆਉਂਦਾ। ਜਿਹੜੀ ਔਰਤ ਘਰ ਦੇ ਵਿੱਚ ਸਿਮਰਨ ਕਰਦੀ ਹੈ ਨਾ, ਵਾਹਿਗੁਰੂ ਦਾ ਨਾਮ ਜਪਦੀ ਹੈ ਨਾ, ਉਸ ਘਰ ਦੇ ਵਿੱਚ ਕਦੇ ਵੀ ਕਿਸੇ ਵੀ ਚੀਜ਼ ਦਾ ਘਾਟਾ ਨਹੀਂ ਰਹਿ ਸਕਦਾ। ਜਿਵੇਂ ਕਿ ਪ੍ਰਸ਼ਾਦਾ ਬਣਾਉਣੇ ਹੋ, ਉਦੋਂ ਵੀ ਤੁਸੀਂ ਸਿਮਰਨ ਕਰੋ, ਤੁਰਦੇ ਫਿਰਦੇ ਹੋ। ਇੱਕ ਤਾਂ ਦੇਖੋ ਤੁਹਾਡਾ ਜਿਹੜਾ ਮਨ ਹੈ, ਕ੍ਰੋਧ ਹੈ, ਆਪਣਾ ਜਿਹੜਾ ਦਿਮਾਗ ਹੈ, ਡਿਪਰੈਸ਼ਨ ਟੈਨਸ਼ਨਾਂ ਦੇ ਵਿੱਚ ਆਏਗਾ, ਉਹ ਤੁਹਾਡਾ ਘਟੇਗਾ, ਤੇ ਦੂਸਰਾ ਤੁਹਾਨੂੰ ਜਿਹੜਾ ਫਲ ਮਿਲੇਗਾ ਉਹਦਾ ਤਾਂ ਤੁਹਾਨੂੰ ਅੰਦਾਜ਼ਾ ਵੀ ਨਹੀਂ ਹੈਗਾ।
ਕਿਉਂਕਿ ਜਦੋਂ ਦੀ ਮੈਂ ਵੀ ਗੁਰੂ ਸਾਹਿਬ ਜੀ ਦੇ ਨਾਲ ਜੁੜੀ ਹਾਂ ਨਾ, ਮੈਂ ਦੁਨੀਆ ਹੀ ਭੁੱਲ ਗਈ ਹਾਂ ਵੀ ਇਹ ਹੁੰਦਾ ਹੀ ਨਹੀਂ, ਜਿੱਡੇ ਮਰਜ਼ੀ ਦੁੱਖ ਹੁੰਦਾ ਉਹਦੇ ਵਿੱਚ ਵੀ ਉਹਦਾ ਸ਼ੁਕਰ ਹੁੰਦਾ ਵੀ ਵਾਹਿਗੁਰੂ ਜੀ, ਜੇ ਦੁੱਖ ਦਿੱਤਾ ਹੈ ਤਾਂ ਵੀ ਸ਼ੁਕਰ ਹੈ, ਕਿਉਂਕਿ ਤੇਰੇ ਅਸੀਂ ਯਾਦ ਤਾਂ ਹੈਗੇ ਆ। ਤਾਂ ਜ਼ਰੂਰ ਇਹ ਤੁਸੀਂ ਕੰਮ ਕਰਨਾ, ਸਵੇਰੇ ਉੱਠ ਕੇ ਆਪਣੇ ਦੋਨੇ ਗੇਟਾਂ ਤੇ ਨਾ ਕੌਲਿਆਂ ਦੇ ਉੱਪਰ ਜਿਵੇਂ ਆਪਾਂ ਜਲ ਪਾਉਣਾ ਤੇ ਪਾ ਘਰ ਦੇ ਵਿੱਚ ਜਲ ਦਾ ਸਿੱਟਾ ਦੇਣਾ, ਨਾਮ ਸਿਮਰਨ ਕਰਨਾ ਤੇ ਦੂਸਰਾ ਤੁਸੀਂ ਆਪਣੀ ਦੇਹਲੀ ਹੈ ਜਿਹੜੀ ਉਹਨੂੰ ਸੁੰਬਰ ਕੇ ਉਹਨੂੰ ਧੋਣਾ, ਇਹ ਰੋਜ਼ ਕਰਿਆ ਕਰੋ। ਤਾਂ ਦੇਖਿਓ ਤੁਹਾਡੇ ਸਰੀਰ ਵੀ ਫਿੱਟ ਰਹੂਗਾ, ਤੁਹਾਡੇ ਘਰ ਦੇ ਵਿੱਚੋਂ ਬਿਮਾਰੀਆਂ ਵੀ ਜਾਣਗੀਆਂ ਤੇ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਤੇ ਪੋਜ਼ਿਟਿਵਿਟੀ, ਤੁਹਾਡੇ ਘਰ ਦੇ ਵਿੱਚ ਪਿਆਰ ਇਤਫਾਕ ਕਿੰਨਾ ਵਧੇਗਾ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਅੱਗੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।